ਕਹਿਣਾ ਚਾਹੋਗੇ ਤੁਸੀਂ?
ਸਤਿ ਸ਼੍ਰੀ ਅਕਾਲ ਫਾਜ਼ਿਲਕਾ ਵਾਸੀਓ, ਅੱਜ ਮੈਂ ਤੁਹਾਡੇ ਨਾਲ ਬੜੇ ਅਹਿਮ ਮੁੱਦੇ ਤੇ ਜਿਹੜੇ ਆਪਣੇ ਵਿਚਾਰ ਹੈ ਸਾਂਝੇ ਕਰਨ ਜਾ ਰਿਹਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਚੌਧਰੀ ਸੁਰਜੀਤ ਕੁਮਾਰ ਜਿਆਣੀ ਜੀ ਦੀ ਜਿਹੜੀ ਸੋਚ ਹੈ ਫਾਜ਼ਿਲਕਾ ਦੇ ਪ੍ਰਤੀ, ਬਹੁਤ ਉੱਚੀ ਸੋਚ ਹੈ। ਉਹਨਾਂ ਨੇ ਆਪਦੇ ਜਿਹੜਾ ਉਹਨਾਂ ਦਾ ਰਾਜਨੀਤਿਕ ਕੈਰੀਅਰ ਦੇ ਵਿੱਚ 100 ਕਰੋੜ ਦੀ ਡਿਵੈਲਪਮੈਂਟ ਜਿਹੜੀ ਹੈ ਫਾਜ਼ਿਲਕਾ ਦੇ ਵਿੱਚ ਕਰਾਈ ਹੈ। ਜੇ ਮੇਰੀ ਇਹ ਗੱਲ ਝੂਠ ਹੈ ਤਾਂ ਮੇਰੇ ਨੂੰ ਪਰਸਨਲ ਮਿਲ ਕੇ ਉਹ 100 ਕਰੋੜ ਰੁਪਏ ਦੀ ਡਿਵੈਲਪਮੈਂਟ ਅਸੀਂ ਕਿਵੇਂ ਕਰਾਈ, ਉਹ ਪੈਸਾ ਕਿੱਥੋਂ ਆਇਆ ਤੇ ਅਸੀਂ ਕਿੱਥੇ ਲਾਇਆ, ਮੈਂ ਇੱਕ ਇੱਕ ਜਿਹੜੀ ਹੈ ਤੁਹਾਨੂੰ ਦੇਣ ਨੂੰ ਤਿਆਰ ਹਾਂ। ਪਰ ਅੱਜ ਮੈਨੂੰ ਬੜਾ ਦੁੱਖ ਹੋ ਰਿਹਾ ਹੈ, ਆਹ ਜਿਹੜੀ ਮੈਂ ਇੱਕ ਵੀਡੀਓ ਤੇ ਫੋਟੋਆਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਤੇ ਉਹਦੇ ਵਿੱਚ ਮੈਂ ਦੱਸਣਾ ਚਾਹਣਾ ਕਿ ਪਿਛਲੀ ਕਾਂਗਰਸ ਸਰਕਾਰ ਤੇ ਹੁਣ ਦੀ ਜਿਹੜੀ ਹੈ ਮੌਜੂਦਾ ਸਰਕਾਰ, ਇਹਨਾਂ ਨੇ ਨਵਾਂ ਤਾਂ ਕੰਮ ਕੀ ਕਰਨਾ ਸੀ, ਜਿਹੜੇ ਚੌਧਰੀ ਸੁਰਜੀਤ ਕੁਮਾਰ ਜਿਆਣੀ ਦੇ ਡ੍ਰੀਮ ਪ੍ਰੋਜੈਕਟਾਂ ਦੇ ਵਿੱਚੋਂ ਇੱਕ ਵੱਡਾ ਪ੍ਰੋਜੈਕਟ ਸੀ ਬੱਸ ਸਟੈਂਡ ਦਾ, ਉਹਨੂੰ ਖਤਮ ਕਰਨ ਵਾਸਤੇ ਪਹਿਲਾਂ ਤਾਂ ਕਾਂਗਰਸ ਸਰਕਾਰ ਨੇ ਕੋਰਟਾਂ ਵਿੱਚ ਜਾ ਜਾ ਕੇ ਆਪਣਾ ਪੂਰਾ ਜ਼ੋਰ ਲਗਾ ਰਿਹਾ। ਉਹਨਾਂ ਨਾਲ ਲੜਾਈ ਲੜਦੇ ਹੋਏ ਤੇ ਉਹ ਲੜਾਈ ਅਸੀਂ ਜਿੱਤੀ ਵੀ ਤੇ ਇੱਕ ਆਲੀਸ਼ਾਨ ਬੱਸ ਸਟੈਂਡ ਦੀ ਬਿਲਡਿੰਗ ਜਿਹੜੀ ਇੱਥੇ ਖੜ੍ਹੀ ਕਰ ਦਿੱਤੀ। ਮੌਜੂਦਾ ਸਰਕਾਰ ਦੇ ਵਿੱਚ ਐਮਐਲਏ ਸਵਣਾ ਸਾਹਿਬ ਪਤਾ ਨਹੀਂ ਕਿਹੜੇ ਕੰਮਾਂ ਨੂੰ ਲੱਗੇ ਹੋਏ ਨੇ। 6 ਕਰੋੜ ਰੁਪਏ ਦਾ ਇਹ ਜਿਹੜਾ ਬੱਸ ਸਟੈਂਡ ਅਸੀਂ ਜਿਹੜਾ ਬਣਾ ਕੇ ਆਲੀਸ਼ਾਨ ਤਿਆਰ ਕੀਤਾ ਹੈ, ਉਸ ਦਾ ਕੀ ਹਾਲ ਕਰ ਰਿਹਾ ਹੈ, ਇਹ ਵੀਡੀਓ ਤੇ ਫੋਟੋਆਂ ਦੇ ਵਿੱਚ ਤੁਸੀਂ ਦੇਖ ਲਿਆ ਜੇ। ਇਹਨਾਂ ਨੇ ਜਿਹੜਾ ਫਾਜ਼ਿਲਕਾ ਦਾ ਬੇੜਾ ਗਰਕ ਕਰਨਾ ਸ਼ੁਰੂ ਕਰ ਦਿੱਤਾ ਹੈ, ਪਰ ਅਸੀਂ ਇਹ ਹੋਣ ਨਹੀਂ ਦਿਆਂਗੇ। ਚੌਧਰੀ ਸੁਰਜੀਤ ਕੁਮਾਰ ਜਿਆਣੀ ਜੀ ਦੀ ਸੋਚ ਪਹਿਲਾਂ ਵੀ ਫਾਜ਼ਿਲਕਾ ਦੇ ਪ੍ਰਤੀ ਸੀ। ਉਹਨਾਂ ਨੇ ਆਪਦੇ ਸਰੀਰ ਨੂੰ, ਆਪਦੀ ਜ਼ਿੰਦਗੀ ਨੂੰ ਦਾਅ ਤੇ ਲਾ ਕੇ ਫਾਜ਼ਿਲਕਾ ਨੂੰ ਜ਼ਿਲ੍ਹਾ ਬਣਾਇਆ ਤੇ ਫਾਜ਼ਿਲਕਾ ਦੇ ਵਿੱਚ ਇੰਨੀ ਵੱਡੀ ਡਿਵੈਲਪਮੈਂਟ ਕਰਾਈ। ਉਹਨਾਂ ਕੋਲ ਆਉਣ ਵਾਲੇ ਟਾਈਮ ਦੇ ਵਿੱਚ ਵੀ ਬਹੁਤ ਵੱਡੀਆਂ ਯੋਜਨਾਵਾਂ ਸਨ। 100 ਕਰੋੜ ਦੀ ਯੋਜਨਾ ਸਾਡੀ ਹੋਰ ਸੀ, ਆਉਣ ਵਾਲੇ 5 ਸਾਲਾਂ ਦੇ ਵਿੱਚ ਅਸੀਂ ਸ਼ਹਿਰ ਨੂੰ ਕਿਵੇਂ ਸੁੰਦਰ ਬਣਾਉਣਾ ਹੈ। ਪਰ ਇਹਨਾਂ ਮੌਜੂਦਾ ਸਰਕਾਰਾਂ ਨੇ ਹੋਰ ਤਾਂ ਕੰਮ ਕੀ ਕਰਨਾ ਸੀ, ਜਿਹੜੇ ਸਾਡੇ ਪ੍ਰੋਜੈਕਟ ਹੈ ਉਹਨਾਂ ਨੂੰ ਬੰਦ ਕਰਨ ਦੀਆਂ ਇਹ ਪੁਰਜ਼ੋਰ ਕੋਸ਼ਿਸ਼ਾਂ ਕਰ ਰਹੇ ਨੇ, ਜਿਹੜੀਆਂ ਕਿ ਕਾਮਯਾਬ ਨਹੀਂ ਹੋਣ ਦਿੱਤੀਆਂ ਜਾਣਗੀਆਂ। ਮੈਂ ਮੌਜੂਦਾ ਐਮਐਲਏ ਸਵਣਾ ਸਾਹਿਬ ਨੂੰ ਕਹਿਣਾ ਚਾਹਣਾ ਵੀ ਜੇ ਤੈਨੂੰ ਆਪਦੇ ਬੰਦਿਆਂ ਦੀਆਂ ਮੁੱਛਾਂ ਨੂੰ ਤਾਅ ਦੇਣ ਤੋਂ ਟਾਈਮ ਮਿਲੇ ਨਾ, ਤੇ ਬੱਸ ਸਟੈਂਡ ਤੇ ਆ ਕੇ ਦੇਖ ਇਹਦਾ ਕੀ ਹਾਲ ਕਰ ਦਿੱਤਾ ਤੂੰ। ਇਹ 6 ਕਰੋੜ ਰੁਪਈਆ ਨਾ ਤਾਂ ਚੌਧਰੀ ਸੁਰਜੀਤ ਕੁਮਾਰ ਜਿਆਣੀ ਦੇ ਜੇਬ ਦਾ ਸੀ ਤੇ ਨਾ ਹੀ ਕੋਈ ਤੇਰਾ ਦਿੱਤਾ ਹੋਇਆ ਸੀ ਤੇ ਨਾ ਹੀ ਤੇਰੀਆਂ ਸਰਕਾਰਾਂ ਦਾ ਦਿੱਤਾ ਹੋਇਆ ਹੈ। ਇਹ ਫਾਜ਼ਿਲਕਾ ਦੀ ਮਿਹਨਤ ਦੀ ਕਮਾਈ ਹੈ। 6 ਕਰੋੜ ਰੁਪਈਆ ਕਿੱਥੋਂ ਆਇਆ ਸੀ, ਤੈਨੂੰ ਪਤਾ ਇਸ ਗੱਲ ਦਾ? ਅਸੀਂ 6 ਕਰੋੜ ਰੁਪਈਆ ਦੇ ਕੇ ਜੇ ਜਿਆਣੀ ਸਾਹਿਬ ਨੇ 6 ਕਰੋੜ ਰੁਪਈਆ ਦੇ ਕੇ ਜੇ ਬੱਸ ਸਟੈਂਡ ਬਣਾਇਆ ਤਾਂ ਉਹਨਾਂ ਨੇ ਸੁਪਨਾ ਸੀ ਉਹਨਾਂ ਦਾ, ਤੇ ਇਹ ਸੁਪਨਾ ਅਸੀਂ ਪੂਰਾ ਕਰਾਂਗੇ। ਤੇ ਹੁਣ ਅਸੀਂ ਤੈਨੂੰ ਚੈਲੰਜ ਕਰਨੇ ਆ ਇੱਕ ਮਹੀਨੇ ਦੇ ਵਿੱਚ ਵਿੱਚ, ਜੇਕਰ ਇਸ ਬੱਸ ਸਟੈਂਡ ਦਾ ਤੂੰ ਕੁਝ ਸੁਧਾਰ ਨਾ ਕੀਤਾ, ਜਾਂ ਤਾਂ ਇਸ ਨੂੰ ਮਿਊਨਿਸਪਲ ਕਮੇਟੀ ਦੇ ਅੰਡਰ ਦੇ ਕੇ ਜਿਹੜੀਆਂ ਸ਼ਹਿਰ ਦੇ ਵਿੱਚ ਪ੍ਰਾਈਵੇਟ ਬੱਸਾਂ ਚੱਲਦੀਆਂ ਹੈ ਜਾਂ ਜਿਹੜੇ ਟੈਕਸੀ ਸਟੈਂਡ ਚੱਲ ਰਹੇ ਨੇ, ਉਹ ਇੱਥੇ ਜੇ ਤੂੰ ਨਾ ਚਲਾਏ, ਇਸ ਬੱਸ ਸਟੈਂਡ ਦਾ ਸੁਧਾਰ ਨਾ ਕੀਤਾ, ਤਾਂ ਇੱਕ ਮਹੀਨੇ ਬਾਅਦ ਅਸੀਂ ਇੱਕ ਵੱਡਾ ਸੰਘਰਸ਼ ਵਿੱਢਾਂਗੇ ਤੇ ਅਸੀਂ ਸਰਕਾਰ ਦੇ ਨੱਕ ਵਿੱਚ ਦਮ ਕਰ ਦਿਆਂਗੇ ਤੇ ਇਸ ਸਰਕਾਰ ਦੇ ਵਿੱਚ ਵਿੱਚ ਹੀ ਅਸੀਂ ਇਹ ਬੱਸ ਸਟੈਂਡ ਤੁਹਾਨੂੰ ਚਲਾ ਕੇ ਦਿਖਾਵਾਂਗੇ।
ਵਿਨੋਦ ਟਰੈਵਲਸ ਦੀਆਂ ਇਹ ਬੱਸਾਂ ਇੱਥੇ ਖੜੀਆਂ, ਵਿਨੋਦ ਟਰੈਵਲਸ ਦੀਆਂ ਘੱਟ ਤੋਂ ਘੱਟ 10 ਬੱਸਾਂ ਇਹ ਰੋਜ਼ ਫਾਜ਼ਿਲਕਾ ਤੋਂ ਵੱਖਰੇ ਵੱਖਰੇ ਸ਼ਹਿਰਾਂ ਨੂੰ ਜਾਂਦੀਆਂ ਹੈ। ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹਨਾ, ਸਾਡੇ ਵਿਧਾਇਕ ਸਾਹਿਬ ਨੂੰ, ਵੀ ਇਹ ਬੱਸਾਂ ਤੁਸੀਂ 2 ਨੰਬਰ ਦੇ ਪੈਸੇ ਲੈ ਕੇ, ਕਮਿਸ਼ਨ ਲੈ ਕੇ ਇੱਥੇ ਖੜੀਆਂ ਕਰਦੇ ਹੋ ਜਾਂ ਕੋਈ 1 ਨੰਬਰ ਦੇ ਵਿੱਚ ਇੱਥੋਂ ਕੋਈ ਚਲਾਉਂਦੇ ਹੋ? ਜੇਕਰ ਤੁਹਾਡੀ ਨੀਤ ਹੋਵੇ ਬੱਸ ਸਟੈਂਡ ਚਲਾਉਣ ਦੀ, ਤਾਂ ਇਹੀ ਬੱਸਾਂ ਇੱਥੋਂ ਚੱਲ ਸਕਦੀਆਂ, ਇੱਥੇ ਇਹਨਾਂ ਦਾ ਇੱਕ ਕਾਊਂਟਰ ਬਣ ਸਕਦਾ ਹੈ। ਤੇ ਸ਼ਹਿਰ ਦੀ ਭੀੜ ਭਾੜ ਵਾਲੀਆਂ ਜਗ੍ਹਾ ਤੋਂ ਜਿਹੜੀਆਂ ਬੱਸਾਂ ਚੱਲਦੀਆਂ, ਉਹ ਬੱਸਾਂ ਇਸ ਬੱਸ ਸਟੈਂਡ ਤੋਂ ਵੀ ਚਲਾਈਆਂ ਜਾ ਸਕਦੀਆਂ। ਜਿਹੜੇ ਟੈਕਸੀ ਸਟੈਂਡ ਜਗ੍ਹਾ ਜਗ੍ਹਾ ਤੇ ਚੌਂਕਾਂ ਦੇ ਵਿੱਚ ਬਣੇ ਹੋਏ ਹੈ, ਉਹ ਟੈਕਸੀ ਸਟੈਂਡ ਵੀ ਇੱਥੋਂ ਚਲਾਏ ਜਾ ਸਕਦੇ ਨੇ। ਸਵਨਾ ਸਾਹਿਬ, ਤੁਹਾਡੀ ਸੋਚ, ਨਾ ਤਾਂ ਤੁਹਾਡੀ ਸੋਚ ਕੰਮ ਕਰਦੀ ਤੇ ਨਾ ਹੀ ਤੁਹਾਡੀ ਇੱਛਾ ਸ਼ਕਤੀ ਹੈ ਕੰਮ ਕਰਨ ਦੀ। ਬਾਕੀ ਦੇ ਕੰਮਾਂ ਨੂੰ ਛੱਡ ਕੇ, ਲੋਕਾਂ ਦੀਆਂ ਮੁੱਛਾਂ ਨੂੰ ਵੱਟ ਦੇਣ ਤੋਂ ਟਾਈਮ ਕੱਢ ਕੇ ਤੇ ਬੱਸ ਸਟੈਂਡ ਵੱਲ ਖਿਆਲ ਕਰੋ, ਸ਼ਹਿਰ ਵੱਲ ਖਿਆਲ ਕਰੋ। ਸ਼ਹਿਰ ਵਾਸੀਆਂ ਨੇ ਬੜੀ ਮਿਹਨਤ ਨਾਲ ਆਪਦੀ ਇੱਕ ਇੱਕ ਵੋਟ ਪਾ ਕੇ ਤੁਹਾਡੇ ਤੇ ਆਸਾਂ ਸੀ ਤੁਹਾਨੂੰ।